shamadan। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਗੱਲ ਕਰ ਲਈਏ ਰਾਹੁਲ ਨੂੰ, ਕਹਿੰਦੇ ਇੱਕ bsp ਦੇ ਆਗੂ ਨੇ ਕਹਿ ਦਿੱਤਾ ਵੀ ਇਹ ਵਿਦੇਸ਼ੀ ਮੂਲ ਦਾ ਹੈ ਤੇ mayawati ਕਹਿੰਦੀ ਕਾਕਾ ਲਾਂਭੇ ਹੋ, ਛੁੱਟੀ ਕਰ।
ਬਿਲਕੁਲ ਜੀ, ਇਹ ਜਿਹੜੇ bsp ਦੇ ਲੀਡਰ ਹੈ ਸੀਗੇ, ਹੁਣ ਤਾਂ ਵਿਚਾਰੇ ਹੈ ਨਹੀਂ, ਨਾਂ ਇਹਨਾਂ ਦਾ jai parkash, ਬਸਪਾ ਦੇ ਵਾਈਸ ਪ੍ਰੈਜ਼ੀਡੈਂਟ ਆ ਕੌਮੀ ਪੱਧਰ ਦੇ ਹੁੰਦੇ ਸੀ ਔਰ ਨਾਲ ਹੀ ਇਹਨਾਂ ਨੂੰ ਨੈਸ਼ਨਲ ਕੋਆਰਡੀਨੇਟਰ ਵੀ ਬਣਾਇਆ ਹੋਇਆ ਸੀ।
ਜੀ ਹਾਂ ਸੀਗੇ ਜੀ। ਹੂੰ ਹੂੰ ਕਾਫੀ ਅਹਿਮ ਜ਼ਿੰਮੇਵਾਰੀ ਸੀ ਫਿਰ।
ਬਹੁਤ ਵੱਡੀ ਜ਼ਿੰਮੇਵਾਰੀ ਸੀ। ਆਪਾਂ ਕਹਿ ਸਕਦੇ ਹਾਂ ਕਿ ਬੀਬੀ mayawati ਤੋਂ ਬਾਅਦ ਜਥੇਬੰਦਕ ਤੌਰ ਦੇ ਉੱਤੇ ਜੇ ਅਹਿਮ ਪੋਜੀਸ਼ਨ ਸੀ ਤਾਂ ਉਹ ਇਸ ਸ਼ਖਸ ਕੋਲੇ ਸੀ।
ਹੂੰ ਹੂੰ ਇਸ ਵਿਅਕਤੀ ਦੀ। ਹੂੰ
ਇਹ ਸ਼ਖਸ ਪਿਛਲੇ ਦਿਨਾਂ 'ਚ ਇੱਕ ਸੰਮੇਲਨ ਹੋਇਆ, ਬਸਪਾ ਦੇ ਜਿਹੜੇ ਕਾਡਰ ਸੀ, ਵਰਕਰ ਸੀ, ਉਹ ਇਕੱਤਰ ਹੋਏ।
ਹੂੰ ਜੀ।
ਉੱਥੇ ਇਹਨੇ ਭਾਸ਼ਣ ਕਰਨਾ ਸ਼ੁਰੂ ਕਰਤਾ।
ਹੂੰ ਹੂੰ
ਭਾਸ਼ਣ ਕਰਦਿਆਂ ਇਹਨੇ ਕਿਹਾ ਜੀ ਵੀ ਹੁਣ ਵਕਤ ਆ ਗਿਆ ਕਿ ਬੀਬੀ mayawati ਨੂੰ ਦੇਸ਼ ਦੀ ਅਗਲੀ ਪ੍ਰਧਾਨ ਮੰਤਰੀ ਵਜੋਂ ਪੇਸ਼ ਕੀਤਾ ਜਾਵੇ।
ਜੀ। ਅੱਛਾ ਜੀ,
ਨਾਲ ਇਹਨੇ ਗੁਣ ਵੀ ਗਿਣਾਉਣੇ ਸ਼ੁਰੂ ਕਰਤੇ ਬੀਬੀ ਜੀ ਦੇ।
ਬੀਬੀ ਦੇ। ਹੂੰ
ਕਹਿੰਦਾ ਬੀਬੀ ਜੀ ਇਕੱਲੀ ਦਬੰਗ ਆਗੂ ਹੈ।
ਹੂੰ
ਜਿਹੜਾ ਦਬੰਗ ਹੈ ਨਾ, ਦਬੰਗ ਸ਼ਬਦ ਦੇ ਅਰਥ ਬਹੁਤੇ ਲੋਕਾਂ ਨੂੰ ਹਾਲੇ ਪਤਾ ਨਹੀਂ, ਲੇਕਿਨ ਇਹ ਸ਼ਬਦ ਪ੍ਰਚਲਿਤ ਬਹੁਤ ਹੈ।
ਹੂੰ ਪ੍ਰਚਲਿਤ ਬਹੁਤ ਹੋ ਗਿਆ।
ਹਾਂ, ਦਬੰਗ ਦਾ ਮਤਲਬ ਹੁੰਦਾ ਜਿਹੜਾ ਦੀਦਾ ਦਲੇਰ ਹੋਵੇ, ਮਤਲਬ ਵੀ ਉਹ ਨਫਾ ਨੁਕਸਾਨ ਘੱਟ ਹੀ ਦੇਖਿਆ ਹੁੰਦਾ ਵੀ ਜਿਹੜੀ ਗੱਲ ਮਨ ਚ ਆ ਗਈ ਜਾਂ ਟੱਕਰ ਕਿਹਦੇ ਨਾਲ ਲੈਣੀ ਹੈ, ਵੀ ਸਿਰੇ ਤੋਂ ਜਿਹੜਾ ਐਨ ਸਿਖਰਲਾ ਬੰਦਾ ਹੁੰਦਾ ਹੈ ਉਹਦੇ ਨਾਲ ਟੱਕਰ ਲੈਣ ਵਾਲੇ ਬੰਦੇ ਨੂੰ ਦਬੰਗ ਕਿਹਾ ਜਾਂਦਾ ਹੈ।
ਹੂੰ ਹੂੰ ਘੱਟ ਹੀ ਦੇਖਦਾ। ਹਾਂ, ਬਸ ਲੈ ਲਈ। ਹੂੰ ਹੂੰ
ਜਿਹੜਾ
ਆਮ ਆਪਣੇ ਪੰਜਾਬੀ ਤੈਨੂੰ ਪੁੱਠਾ ਹੀ ਸਮਝ ਜਾਂਦੇ ਵੀ ਜਿਹੜਾ ਬਦਮਾਸ਼ ਜਾਂ ਹੋਊਗਾ ਜਾਂ ਅਕਲ ਘੱਟ ਹੋਊਗੀ।
ਬਦਮਾਸ਼ ਹੋਊਗਾ। ਹਾਂ, ਉਹ ਕਹਿੰਦਾ ਵੀ ਬੀਬੀ ਦਬੰਗ ਹੈ ਤੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਹੈ ਨਾ ਜਿਹੜੀ, ਇਸ ਜੋੜੀ ਨੂੰ ਜੇ ਬੱਟੇ ਬੱਟ ਪਾ ਸਕਦੀ ਹੈ ਤਾਂ ਬੀਬੀ mayawati ਪਾ ਸਕਦੀ ਹੈ।
ਜੀ। ਹੂੰ ਹੂੰ
ਨਾਲ ਉਹਨੇ ਅਗਲਾ ਗੁਣ ਵੀ ਦੱਸਤਾ, ਕਹਿੰਦਾ ਬੀਬੀ mayawati ਸੀ ਜਿਨ੍ਹਾਂ ਨੇ ਮਿਸਟਰ HD Kumaraswamy ਨੂੰ, ਕੁਮਾਰਾ ਸਵਾਮੀ ਹੈ ਜਿਹੜੇ ਇਸ ਵੇਲੇ ਮੁੱਖ ਮੰਤਰੀ ਕਰਨਾਟਕਾ ਦੇ, ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਪਿੱਠ ਭੂਮੀ ਜਿਹੜੀ ਤਿਆਰ ਕੀਤੀ ਹੈ ਉਹ ਇਸ ਬੀਬੀ ਨੇ ਤਿਆਰ ਕੀਤੀ ਸੀ।
ਅੱਛਾ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਪ੍ਰਪੋਜ਼ਲ ਇਹਦੀ ਸੀ। ਇਸ ਲਈ ਕੌਮੀ ਆਗੂਆਂ ਦੇ ਵਿੱਚ ਅੱਜ ਕੱਲ੍ਹ ਇਹਦਾ ਬਹੁਤ ਸਤਿਕਾਰ ਹੈ।
ਹੂੰ ਹੂੰ
ਗੱਲ ਸਮਝ ਪੈਂਦੀ ਹੈ। ਇੱਥੋਂ ਤੱਕ ਤਾਂ ਸੀ ਠੀਕ, ਪਰ ਫਿਰ ਹੱਦਾਂ ਬੰਨੇ ਥੋੜ੍ਹੇ ਜਿਹੇ ਗਾਂਹ ਟੱਪ ਗਿਆ।
ਜੀ। ਹੂੰ ਹੂੰ
ਉਹ ਕਹਿੰਦਾ ਕਾਂਗਰਸ ਦਾ ਪ੍ਰਧਾਨ ਜਿਹੜਾ rahul gandhi ਹੈ ਨਾ, ਇਹ ਕਦੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ।
ਹੂੰ ਹੂੰ ਅੱਛਾ, ਜੰਤਰੀ ਕੱਢਤੀ।
ਜੰਤਰੀ ਕੱਢਤੀ। ਇਹਦੇ 'ਚ ਕਹਿੰਦਾ ਪ੍ਰਧਾਨ ਮੰਤਰੀ ਬਣਨ ਦੀ ਕਾਬਲੀਅਤ ਹੀ ਹੈ ਨਹੀਂ।
ਓਕੇ।
ਪਿਓ ਤਾਂ ਇਹਦਾ ਕਹਿੰਦਾ ਦੇਸੀ ਹੈ ਤੇ ਮਾਂ ਇਹਦੀ ਵਿਦੇਸ਼ੀ ਹੈ, ਕਿਉਂਕਿ ਰਾਜੀਵ ਗਾਂਧੀ ਤਾਂ ਇੰਦਰਾ ਗਾਂਧੀ ਦਾ ਮੁੰਡਾ ਸੀ ਤੇ ਜਿਹੜੀ sonia gandhi ਹੈ ਮਾਂ rahul gandhi ਦੀ, ਕਿਉਂਕਿ ਉਹ ਮੂਲ ਜਿਹੜੀ ਹੈਗੀ ਹੈ, ਉਹਦਾ ਮੂਲ ਜਿਹੜਾ ਹੈਗਾ ਉਹ ਇਟਲੀ ਹੈ, ਉਹ ਇਟਲੀ ਦੀ ਜੰਪਲ ਹੈ।
ਹੂੰ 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 ਜੀ, ਹੂੰ ਹੂੰ
ਵਿਆਹ ਭਾਵੇਂ ਸਾਡੇ ਰਾਜੀਵ ਗਾਂਧੀ ਨਾਲ ਉਹਦਾ ਹੋ ਗਿਆ ਸੀ। ਅਗਲੀ ਗੱਲ ਫਿਰ ਹੋਰ ਕਹਿਤੀ ਇਹਨਾਂ ਨੇ, ਨੇਤਾ ਜੀ ਨੇ।
ਹੂੰ ਹੂੰ
ਨੇਤਾ ਜੀ ਕਹਿੰਦੇ ਵੀ ਜਿਹੜਾ rahul gandhi ਹੈ ਨਾ, ਇਹ ਆਪਦੇ ਪਿਓ ਤੇ ਨਹੀਂ ਗਿਆ।
ਅੱਛਾ ਵੀ,
ਜੇ ਕਹਿੰਦਾ ਪਿਓ ਤੇ ਜਾਂਦਾ ਤਾਂ ਫਿਰ ਵੀ ਕਹਿੰਦਾ ਇੱਕ ਅੱਧੀ ਵਾਰੀ ਪ੍ਰਧਾਨ ਮੰਤਰੀ ਬਣ ਜਾਂਦਾ।
ਹੂੰ, ਅੱਛਾ ਵੀ ਪੁੱਛਾਂ ਹੀ ਦੇਣ ਲੱਗ ਪਏ।
ਜਮਾ ਪੁੱਛਿਆ ਹੀ ਦੇਣ ਲੱਗ ਗਿਆ।
ਹਾਂ, ਹੂੰ ਹੂੰ
ਕਹਿੰਦਾ ਇਹ ਆਪਦੀ ਮਾਂ ਤੇ ਗਿਆ, ਮਾਂ ਨੂੰ ਛੇਤੀ ਕੀਤੇ ਫੈਸਲੇ ਨਹੀਂ ਲੈ ਸਕਦਾ। ਉਹਨਾਂ ਨੂੰ ਭੜੂਏ ਨੂੰ ਕੋਈ ਦੱਸਣ ਵਾਲਾ ਹੋਵੇ ਵੀ ਕਾਂਗਰਸ ਪਾਰਟੀ ਜਦੋਂ ਜਮਾਂ ਡੁੱਬ ਗਈ ਸੀ, ਕਾਂਗਰਸ ਪਾਰਟੀ ਦੀ ਪੀਪਣੀ ਵਜਾਤੀ ਸੀ ਸੀਤਾਰਾਮ ਕੇਸਰੀ ਨੇ, ਉਦੋਂ ਬਾਅਦ ਕਾਂਗਰਸ ਪਾਰਟੀ ਦੀ ਕੋਈ ਬਾਗਡੋਰ ਸੰਭਾਲਣ ਨੂੰ ਤਿਆਰ ਨਹੀਂ ਸੀ।
ਜੀ, ਹੂੰ ਹੂੰ ਜੀ,
ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਵੀ ਤੇ ਰਾਹੁਲ ਗਾਂਧੀ ਦੀ, ਰਾਜੀਵ ਗਾਂਧੀ ਦੀ ਮੌਤ ਤੋਂ ਬਾਅਦ ਵੀ ਖਾਸ ਕਰਕੇ ਰਾਜਨੀਤੀ ਨੂੰ ਉਹਨੇ ਦੂਰੋਂ ਫਤਿਹ ਬੁਲਾਤੀ ਸੀ।
ਹੂੰ ਹੂੰ
ਜਿਸ ਵੇਲੇ ਸੰਜੇ ਗਾਂਧੀ ਦੀ ਮੌਤ ਹੋਈ ਹੈ, ਉਸ ਵੇਲੇ ਰਾਜੀਵ ਗਾਂਧੀ ਪਾਇਲਟ ਹੁੰਦਾ ਸੀ ਔਰ ਰਾਜੀਵ ਗਾਂਧੀ ਨੂੰ ਜਦੋਂ ਉਹਦੀ ਮਾਂ ਨੇ, ਇੰਦਰਾ ਗਾਂਧੀ ਨੇ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕੀਤਾ ਕਿ ਤੁਸੀਂ ਛੱਡ ਕੇ ਆਓ ਤੇ ਕਾਕਾ ਜੀ ਇੱਧਰ ਆ ਕੇ ਸੰਭਾਲੋ ਵਿਰਾਸਤ, ਭਰਾ ਤੇਰਾ ਚਲਾ ਗਿਆ ਤੇ ਆਪਣੀ ਵਿਰਾਸਤ ਨੂੰ ਕੌਣ ਤੋਰੂਗਾ, ਉਦੋਂ ਕਹਿੰਦੇ ਵੀ ਸਭ ਤੋਂ ਜ਼ਿਆਦਾ ਡਟਵਾਂ ਵਿਰੋਧ ਆ ਜਿਹੜਾ sonia gandhi ਨੇ ਕੀਤਾ ਸੀ ਕਿ ਨਹੀਂ, ਆਪਾਂ ਸਿਆਸਤ 'ਚ ਨਹੀਂ ਜਾਣਾ, ਇਹ ਗੰਦੀ ਖੇਡ ਹੈ, ਇਹਦੇ ਵਿੱਚ ਆਪਾਂ ਬਰਬਾਦ ਹੋ ਜਾਵਾਂਗੇ, ਰਹਿਣ ਦਿਓ, ਨਾ ਜਾਓ।
ਜੀ, ਹਾਂਜੀ, ਹੂੰ ਹੂੰ ਜੀ, ਹੂੰ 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 ਜੀ,
ਪਰ ਕਿਉਂਕਿ ਜਿਹੜੀ ਪਿਤਾ ਪੁਰਖੀ ਵਿਰਾਸਤ ਸੰਭਾਲਣ ਦਾ ਸਵਾਲ ਆ ਗਿਆ ਤੇ ਨਾਲ ਫਿਰ ਕਈ ਵਾਰੀ ਤੁਹਾਨੂੰ ਪਤਾ ਵੀ ਆਪਣੇ ਵਰਗੇ ਬੰਦੇ ਕਹਿੰਦੇ ਜੀ ਵੀ ਬੜਾ ਵਧੀਆ ਹੁੰਦਾ।
ਹੂੰ ਹੂੰ
ਜਿਵੇਂ ਉਹ ਬਾਦਲ ਸਾਹਿਬ ਦੀ ਕਰੀ ਮੈਂ ਸ਼ਾਇਦ ਗੱਲ ਸੁਣਾਈ ਵੀ ਸੀ, ਜਦੋਂ 1970 ਚ ਬਾਦਲ ਸਾਹਿਬ ਪਹਿਲੀ ਵਾਰੀ ਚੀਫ ਮਿਨਿਸਟਰ ਬਣਨ ਵਾਸਤੇ ਮਸ਼ਕਾਂ ਕਰਨ ਲੱਗ ਗਏ ਤੇ ਰਵਿੰਦਰ ਸਿੰਘ ਉਹਨਾਂ ਦਾ ਵਕੀਲ ਸੀ, ਉਹੀ ਸਾਰੀ ਕਰ ਰਿਹਾ ਸੀ ਪੈਰਵੀ, ਤੇ ਇਧਰੋਂ ਪਿੰਡੋਂ ਪਰਿਵਾਰ ਵੀ ਚਲਾ ਗਿਆ, ਸਰਦਾਰ ਰਘੁਰਾਜ ਸਿੰਘ ਬਾਦਲ ਸਾਹਿਬ ਦੇ ਫਾਦਰ ਸਾਹਿਬ ਉਹ ਵੀ ਚਲੇ ਗਏ, ਤੇਜਾ ਸਿੰਘ ਹੁਣੀ ਵੀ ਚਲੇ ਗਏ।
ਜੀ, ਹੂੰ ਹੂੰ ਜੀ, ਹੂੰ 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 ਹੂੰ
ਤੇ ਉਹ ਦੋ ਕੁ ਦਿਨ ਰਹਿਣ ਤੋਂ ਬਾਅਦ ਰਘੁਰਾਜ ਸਿੰਘ ਹੁਣੀ ਕਹਿੰਦੇ ਬਾਦਲ ਸਾਹਿਬ ਦੇ ਪਿਤਾ ਜੀ ਵੀ ਤੇਜਾ ਸਿੰਘ ਮੇਰਾ ਤਾਂ ਨਹੀਂ ਲੱਗਦਾ ਜੀ, ਤੇ ਆਪਾਂ ਪਿੰਡ ਚਲੀਏ, ਬਾਦਲ ਚਲੀਏ।
ਜੀ ਜੀ,
ਉਹਦਾ ਭਾਈ ਪੁੱਤ ਤਾਂ ਤੇਰਾ ਚੀਫ ਮਿਨਿਸਟਰ ਬਣਨਾ, ਮੇਰਾ ਤਾਂ ਨਹੀਂ ਬਣਨਾ, ਤੂੰ ਪਿੰਡ ਜਾਣ ਨੂੰ ਫਿਰਦਾ, ਇੱਥੇ ਤਾਂ ਮਿੰਟ ਮਿੰਟ ਸਹਾਈ ਹੈ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਫਿਰ ਆਪਾਂ ਨੂੰ ਫਾਇਦਾ ਕੀ ਹੋਊਗਾ?
ਜੀ,
ਤੇਜਾ ਸਿੰਘ ਦੱਸਣ ਲੱਗ ਗਿਆ, ਕਹਿੰਦਾ ਫਾਇਦਾ ਆਪਾਂ ਨੂੰ ਇਹ ਹੋਊਗਾ ਵੀ ਲੰਬੀ ਤੋਂ ਬਾਦਲ ਨੂੰ ਜਦੋਂ ਸੜਕ ਬਣ ਰਹੀ ਸੀਗੀ ਤੇ ਬੋਰਡ ਹੀ ਲੱਗਿਆ ਸੀ ਇਕੱਲਾ, ਇੱਟਾਂ ਤੇ ਪੱਥਰ ਸਿੱਟਿਆ ਪਿਆ ਸੀ, ਤੇ ਪ੍ਰਤਾਪ ਸਿੰਘ ਕੈਰੋਂ ਜਾਂਦਾ ਹੋਇਆ ਨਿਗਾਹ ਮਾਰ ਗਿਆ ਸੀ।
ਜੀ, ਹੂੰ
ਤੇ ਜਦੋਂ ਉਹਨੂੰ ਪਤਾ ਲੱਗਿਆ ਬਾਦਲ ਪਿੰਡ ਨੂੰ ਸੜਕ ਬਣਦੀ ਹੈ, ਤੇ ਕੈਰੋਂ ਸਾਹਿਬ ਨੇ ਨਾਲ ਦੀ ਨਾਲ ਹੁਕਮ ਕਰਤਾ ਵੀ ਚੱਕ ਲਿਆਓ ਪੱਥਰ ਵੀ ਤੇ ਇੱਟਾਂ ਵੀ।
ਹੂੰ ਹੂੰ ਜੀ,
ਤੇ ਉਹ ਕਹਿੰਦੇ ਜੀ ਸੈਕਟਰੀਏਟ 'ਚ ਲੋੜ ਹੈ, ਤੇ ਆਪਾਂ ਕਹਿੰਦੇ ਵੀ ਫਿਰ ਉਦੋਂ ਨਾ ਮਿੰਨਤਾਂ ਕਰ ਕਰਕੇ ਸਰਦਾਰ ਬਲਦੇਵ ਸਿੰਘ ਜਿਹੜੇ ਭਾਰਤ ਦੇ ਪਹਿਲੇ ਡਿਫੈਂਸ ਮਿਨਿਸਟਰ ਸੀ ਤੇ ਗਿਆਨੀ ਕਰਤਾਰ ਸਿੰਘ, ਉਹਨਾਂ ਨੂੰ ਕਹਿ ਕੇ ਆਪਾਂ ਇੱਟਾਂ ਉੱਟਾਂ ਸਟਵਾਈਆਂ ਸੀ।
ਹੂੰ ਹੂੰ ਜੀ,
ਸੋ ਇਸ ਕਰਕੇ ਉਹ ਕਹਿੰਦੇ ਵੀ ਇਹ ਹੈ ਵੇਖ ਲਓ ਫਾਇਦਾ ਇੰਨਾ ਕੁ ਹੋਊਗਾ ਕਿ ਮੁੱਖ ਮੰਤਰੀ ਇੰਨਾ ਕੁਝ ਕਰ ਸਕਦਾ।
ਹੂੰ ਹੂੰ
ਕਹਿੰਦਾ ਅੱਛਾ ਇੰਨੀ ਤਾਕਤ ਹੁੰਦੀ ਹੈ ਮੁੱਖ ਮੰਤਰੀ 'ਚ।
ਹੂੰ
ਤੇ ਤੇਜਾ ਸਿੰਘ ਬਾਦਲ ਨੇ ਅਗਲੀ ਗੱਲ ਕਹਿਤੀ, ਉਹ ਕਹਿੰਦਾ ਮੁੱਖ ਮੰਤਰੀ ਤੋਂ ਸਾਹ ਲੈਂਦਾ ਨਾ ਸਾਹ ਲੈਣ ਤੋਂ ਬਾਅਦ ਜਿਹੜੀ ਕਾਰਬਨ ਡਾਈਆਕਸਾਈਡ ਕਹਿੰਦੇ ਨੇ ਆਪਾਂ ਨੂੰ, ਉਹਨਾਂ ਨੇ ਫਿਰ ਦੇਸੀ ਭਾਸ਼ਾ 'ਚ ਬਜ਼ੁਰਗਾਂ ਨੇ ਕਿਹਾ, ਕਹਿੰਦਾ ਜਿਹੜਾ ਹਵਾੜ ਹੈ, ਜਦੋਂ ਹਵਾੜ ਬਾਹਰ ਨੂੰ ਛੱਡਦਾ ਤੇ ਜਿੱਧਰ ਨੂੰ ਹਵਾੜ ਜਾਂਦੀ ਹੈ ਨਾ, ਤਬਾਹੀ ਹੋ ਜਾਂਦੀ ਹੈ।
ਜੀ, ਜੀ। ਜੀ।
ਕਹਿੰਦਾ ਯਾਰ ਫਿਰ ਤਾਂ ਭਾਵੇਂ ਮਹੀਨਾ ਹੀ ਰਹਿ ਪਈਏ ਜੇ ਮੁੰਡਾ ਆਪਣਾ ਇੰਨਾ ਪਾਵਰਫੁੱਲ ਬਣ ਜਾਊਗਾ।
ਹੂੰ ਹੂੰ
ਸੋ ਇਸ ਕਰਕੇ ਵੀ ਉਹ ਜਿਹੜੀ ਫਿਰ ਹਵਾੜ ਵਾਲੀ ਜਿਹੜੀ ਚਸਕੇ ਪਾਉਂਦੇ ਆਪਣੇ, ਉਹ ਰਾਜੀਵ ਗਾਂਧੀ ਨੂੰ ਵੀ ਪਾਤਾ ਵੀ ਚਲੋ ਭਾਈ ਤੁਸੀਂ ਬਣੋ ਪ੍ਰਧਾਨ ਮੰਤਰੀ, ਸਿਆਸਤ ਜੁਆਇਨ ਕਰ, ਬਣ ਆਪਦੀ ਮਾਂ ਦਾ ਸਹਾਰਾ, ਤੇ ਫਿਰ ਪ੍ਰਧਾਨ ਮੰਤਰੀ ਤਾਂ ਬਣੇਗਾ ਹੀ ਮਾਂ ਤੋਂ ਬਾਅਦ।
ਹੂੰ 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 ਹੂੰ
ਤੇ ਉਦੋਂ ਫਿਰ ਇੱਕ ਚੁਟਕਲਾ ਮਸ਼ਹੂਰ ਹੁੰਦਾ ਸੀ ਆਪਣਾ ਦਾਨੇਵਾਲੀਆ ਸਾਹਿਬ ਉਹਨਾਂ ਦਿਨਾਂ 'ਚ ਸੰਜੇ ਗਾਂਧੀ ਦੇ ਜਿਉਂਦਿਆਂ ਤੋਂ ਵੀ ਇਹ ਰਾਜੀਵ ਗਾਂਧੀ ਦਾ ਚਲਾ ਰਿਹਾ ਜਹਾਜ਼, ਇੰਦਰਾ ਗਾਂਧੀ ਵੀ ਵਿੱਚ ਬੈਠੀ ਹੈ ਤੇ ਸੰਜੇ ਗਾਂਧੀ ਵੀ ਬੈਠਾ ਹੈ ਤੇ sonia gandhi ਵੀ ਬੈਠੀ ਹੈ, ਚਾਰੇ ਜਣੇ ਜਾ ਰਹੇ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਤੇ ਸੰਜੇ ਗਾਂਧੀ ਪੁੱਛਦਾ, ਕਹਿੰਦਾ ਮਾਂ ਜੇ ਮੈਂ 500 500 5-500 ਰੁਪਏ ਦੇ ਨੋਟਾਂ ਦੀ ਇੱਕ ਗੱਠੀ ਸਿੱਟ ਦਿਆਂ ਤੇ ਲੋਕ ਕਿੰਨੇ ਖੁਸ਼ ਹੋਣਗੇ ਜਿਹੜੇ ਥੱਲੇ ਚੱਕਣਗੇ?
ਜੀ। ਹੂੰ ਹੂੰ
ਤੇ ਮਾਂ ਕਹਿੰਦੀ ਵੀ ਜੇ ਮੈਂ 10-10 ਆਪਣੇ ਹਜ਼ਾਰ ਹਜ਼ਾਰ ਵਾਲੀ ਦੀਆਂ ਦੋ ਤਿੰਨ ਸਿੱਟਤੀਆਂ ਫੇਰ ਲੋਕ ਕਿੰਨੇ ਖੁਸ਼ ਹੋਣਗੇ?
ਹੂੰ ਹੂੰ
ਰਾਜੀਵ ਗਾਂਧੀ ਤਾਂ ਚਲਾਈ ਜਾਂਦਾ ਸੀ। ਤੇ ਕਹਿੰਦੇ sonia gandhi ਕਹਿੰਦੀ ਜੇ ਰਾਜੀਵ ਗਾਂਧੀ ਜਹਾਜ਼ ਸਿੱਟਦੇ ਤੇ ਫੇਰ ਲੋਕ ਕਿੰਨੇ ਖੁਸ਼ ਹੋਣਗੇ ਵੀ ਆਪਣਾ ਸਾਰਾ ਉੜਵਾ ਕੁੜਵਾ ਹੀ ਖਤਮ ਹੋ ਜਾਊਗਾ।
ਹੂੰ ਜੀ। ਹੂੰ ਹੂੰ
ਤਾਂ ਇਹ ਮਤਲਬ ਹੈ ਵੀ ਉਸ ਵੇਲੇ ਜਿਹੜੀ ਹੈਗੀ ਜਿਹੜੀ ਇੰਨੀ ਨਫ਼ਰਤ ਕਰਦੀ ਸੀ ਸਿਆਸਤ ਨੂੰ sonia gandhi, ਰਾਜੀਵ ਗਾਂਧੀ ਦੇ ਮਰਨ ਤੋਂ ਬਾਅਦ ਪ੍ਰਾਈਮ ਮਿਨਿਸਟਰ ਬਣਾਉਣ ਦੀ ਗੱਲ ਆਈ ਸੀ, ਇਹਨੇ ਜਵਾਬ ਦਿੱਤਾ ਸੀ।
ਹੂੰ ਹੂੰ ਹੂੰ
ਤੇ ਬਾਅਦ ਦੇ ਵਿੱਚ ਫਿਰ ਜਦੋਂ ਇਹ ਆਈ ਸੀਤਾਰਾਮ ਤੋਂ ਬਾਅਦ, ਤਾਂ ਇਹਨੇ ਫਿਰ 2002 ਦੇ ਵਿੱਚ, 2004 ਦੇ ਵਿੱਚ ਕਾਂਗਰਸ ਪਾਰਟੀ ਦੇ ਦੁਬਾਰਾ ਸੱਤਾ ਜਿਹੜੀ ਕੋਲੀਸ਼ਨ ਦੇ ਰੂਪ ਵਿੱਚ ਆਈ ਸੀ ਯੂਪੀਏ 'ਚ, ਇਹਨੇ ਬੰਨਿਆ ਸੀ।
ਜੀ। ਹੂੰ ਜੀ। ਹੂੰ
ਤੇ ਉਹ ਸ਼੍ਰੀਮਾਨ ਨੇ ਫਿਰ ਜਨਮ ਪੱਤਰੀ ਖੋਲ੍ਹਤੀ, ਕਹਿੰਦਾ ਮਾਂ ਤੇ ਗਿਆ, ਮਾਂ ਤੇ ਗਿਆ ਤਾਂ ਫਿਰ ਤਾਂ ਕੁਛ ਨਾ ਕੁਛ ਕਰ ਸਕਦਾ, ਬਣ ਸਕਦਾ।
ਹੂੰ
ਸੋ ਜਦੋਂ ਇਹ ਖਬਰ ਨਸ਼ਰ ਹੋ ਗਈ, ਅਖਬਾਰਾਂ ਰਾਹੀਂ ਵੀ ਆ ਗਈ ਤੇ ਟੀਵੀ ਚੈਨਲਾਂ ਰਾਹੀਂ ਵੀ, ਤੇ ਟੀਵੀ ਚੈਨਲਾਂ ਤੇ ਤਾਂ ਫਿਰ ਮੇਰੇ ਵਰਗੇ ਜਿਹੜੇ ਬੈਠੇ ਸੀ ਪੱਤਰਕਾਰ, ਉਹਨਾਂ ਨੇ ਜੀ ਬਹਿਸਾਂ ਸ਼ੁਰੂ ਕਰਤੀਆਂ।
ਜੀ। ਹੂੰ ਹੂੰ ਹੂੰ
ਕਹਿੰਦੇ ਜੀ ਹੁਣ ਤਾਂ ਬਸ ਆਪੋਜੀਸ਼ਨ ਖਿੱਲਰ ਗਈ, ਕਿਉਂਕਿ ਪ੍ਰਧਾਨ ਮੰਤਰੀ ਦੇ ਰੁਤਬੇ ਨੂੰ ਲੈ ਕੇ ਕਹਿੰਦੇ ਸਾਰੇ ਅੱਡੋਡੀ ਹੋ ਗਏ, ਕੋਈ ਉਧਰ ਨੂੰ ਢੁੱਡਾ ਮਾਰੀ ਜਾਂਦਾ, ਕੋਈ ਉਧਰ ਨੂੰ ਢੁੱਡਾ ਮਾਰੀ ਜਾਂਦਾ।
ਜੀ। ਹੂੰ ਹੂੰ
ਇਸ ਕਰਕੇ ਜੀ ਬਸ ਉਹਨੇ ਤਾਂ ਗੱਲ ਗਈ ਆਈ। ਪਰ ਬੀਬੀ mayawati ਨੇ ਮੌਕਾ ਸੰਭਾਲ ਲਿਆ।
ਹੂੰ
mayawati ਨੇ ਮੌਕਾ ਸੰਭਾਲ ਲਿਆ। ਕਿਉਂ ਸੰਭਾਲਿਆ? ਕੱਲ੍ਹ ਵੀ ਆਪਾਂ ਡਿਸਕਸ ਕੀਤੀ ਸੀ ਕਿ ਤਿੰਨ ਰਾਜਾਂ ਦੀਆਂ ਆ ਰਹੀਆਂ ਚੋਣਾਂ, ਤੇ ਤਿੰਨ ਰਾਜਾਂ ਦੀਆਂ ਚੋਣਾਂ ਦੇ ਵਿੱਚ ਜੇ ਕਾਂਗਰਸ ਪਾਰਟੀ ਦੇ ਨਾਲ ਕੋਈ ਗੱਠਜੋੜ ਹੁੰਦਾ ਹੈ ਤਾਂ ਬਸਪਾ ਦੀ ਤਾਕਤ ਦੇ ਵਿੱਚ ਕਾਫੀ ਵਾਧਾ ਹੋ ਸਕਦਾ ਹੈ, ਕਿਉਂਕਿ 1 ਤੇ 1 11 ਹੋ ਜਾਂਦੇ ਹੈ, ਇਕੱਲੇ ਇਕੱਲੇ ਲੜਨਗੇ ਤਾਂ ਆਉਣਾ ਪੱਲੇ ਕੱਖ ਨਹੀਂਗਾ।
ਹਾਂਜੀ। ਜੀ। ਜੀ। ਹੂੰ ਹੂੰ
ਸੋ ਇਸ ਕਰਕੇ ਇੱਕ ਤਾਂ ਉਹ ਗੱਲ ਮੁੱਖ ਰੱਖੀ ਉਹਨੇ, ਦੂਜੀ ਗੱਲ ਉਹਨੇ ਇਸ ਗੱਲ ਨੂੰ ਵੀ ਰੱਖੀ ਮੁੱਖ, ਕਿਉਂਕਿ ਨੈਸ਼ਨਲ ਲੈਵਲ ਦੇ ਉੱਤੇ ਇਸ ਵੇਲੇ ਇਹ ਕੰਸੈਂਸਸ ਬਣਦੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਵੀ ਕੀਮਤ ਦੇ ਉੱਤੇ ਜੋ ਮਰਜ਼ੀ ਹੋ ਜੇ, ਕੇਰਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਕੂਮਤ ਹੈ ਤੋਂ ਖਹਿੜਾ ਛੁਡਵਾਇਆ ਜਾਵੇ, ਆਪਾਂ ਬਾਅਦ 'ਚ ਫੈਸਲਾ ਕਰ ਲਾਂਗੇ ਪ੍ਰਧਾਨ ਮੰਤਰੀ ਕੌਣ ਬਣਦਾ ਕੌਣ ਨਹੀਂ।
ਜੀ। ਹੂੰ ਜੀ।
ਸੋ ਜਿਹੜੀ ਕੁੜੱਤਣ ਪੈਦਾ ਹੋਣ ਦਾ ਕਾਰਨ ਸੀ ਇਹ ਸ਼੍ਰੀਮਾਨ ਜੀ ਕੋਆਰਡੀਨੇਟਰ ਸਾਹਿਬ, ਤੇ ਬੀਬੀ mayawati ਨੇ ਸਭ ਤੋਂ ਪਹਿਲਾਂ ਉਹਨੂੰ ਸਾਰੇ ਅਹੁਦਿਆਂ ਤੋਂ ਬਰਖਾਸਤ ਕਰਤਾ ਤੇ ਨਾਲ ਉਹਨੇ ਕਹਿਤਾ ਕਿ ਇਹ ਜਿਹੜੇ ਮੂਲ ਸਿਧਾਂਤ ਹੈ ਬਸਪਾ ਦੇ, ਉਹਨਾਂ ਦੀ ਘੋਰ ਉਲੰਘਣਾ ਹੈ, ਕਿਉਂਕਿ ਕਹਿੰਦੇ ਵੀ ਜਿਹੜੇ ਬਸਪਾ ਦੇ ਲੀਡਰ ਹੈ ਉਹ ਵਿਚਾਰਧਾਰਾ ਦੀ ਗੱਲ ਕਰਦੇ ਹੈ, ਇਹ ਵਿਚਾਰਧਾਰਾ ਤੋਂ ਬਾਹਰਲੀ ਗੱਲ ਹੈ।
ਹੂੰ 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 ਜੀ, ਹੂੰ ਇਹ ਹੂੰ
ਕਿਸੇ ਹੋਰ ਕੌਮੀ ਪਾਰਟੀ ਦੀ ਲੀਡਰਸ਼ਿਪ ਬਾਰੇ ਉਹ ਕਹਿੰਦੇ ਵੀ ਅਸੀਂ ਕਦੇ ਇਸ ਤਰ੍ਹਾਂ ਆਪਦੇ ਗਰੁੱਪਾਂ ਦੇ ਵਿੱਚ ਬੈਠ ਕੇ ਜਾਂ ਆਪਦੀ ਪਾਰਟੀ 'ਚ ਬੈਠ ਕੇ ਡਿਸਕਸ਼ਨ ਨਹੀਂ ਕੀਤੀ।
ਹੂੰ
ਇਹ ਕੰਮ ਜਿਹੜਾ ਹੈਗਾ ਕਮਰੇ ਦੇ ਅੰਦਰ ਬੈਠ ਕੇ ਉੱਪਰਲੀ ਲੀਡਰਸ਼ਿਪ ਦਾ ਵੀ ਕੌਣ ਬਣਨਾ ਤੇ ਕਿਹਨੇ ਨਹੀਂ ਬਣਾਉਣਾ।
ਹੂੰ
ਕਿਸੇ ਹੋਰ ਪਾਰਟੀ ਦੇ ਕੌਮੀ ਲੀਡਰ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਹੈ ਜਿਹੜੀ ਇਹ ਘਾਤਕ ਹੋ ਸਕਦੀ ਹੈ ਆਪੋਜੀਸ਼ਨ ਏਕਤਾ ਲਈ।
ਜੀ,
ਸੋ ਇਹ ਕਰਕੇ ਬੀਬੀ mayawati ਨੇ ਇੱਕ ਵਾਰੀ ਆਪੋਜੀਸ਼ਨ ਏਕਤਾ ਦੇ ਰਾਹ ਦੇ ਵਿੱਚ ਜਿਹੜਾ ਅੜਿੱਕਾ ਬਣ ਸਕਦਾ ਸੀ ਉਸ ਅੜਿੱਕੇ ਨੂੰ ਦੂਰ ਕਰਤਾ ਔਰ ਇੱਕ ਸਦਭਾਵਨਾ ਵਾਲਾ ਸੁਨੇਹਾ ਭੇਜਤਾ ਸਮੁੱਚੀ ਆਪੋਜੀਸ਼ਨ ਨੂੰ ਕਿ ਜੇ ਆਪਣੀ ਪਾਰਟੀ ਦੇ ਵਿੱਚੋਂ ਵੀ ਕੋਈ ਬੰਦਾ ਜਾਂ ਆਪਣੀਆਂ ਪਾਰਟੀਆਂ ਦੇ ਵਿੱਚੋਂ ਵੀ ਕੋਈ ਬੰਦਾ ਅਜਿਹੀ ਗੱਲ ਕਰਦਾ ਹੈ ਜਿਹੜਾ ਸਾਡੀ ਏਕਤਾ ਲਈ ਘਾਤਕ ਹੋਵੇ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ।
ਹੂੰ ਹੂੰ ਜੀ।